ਖਾਲਸਾ, ਬਾਕੀ ਰਹੇ ਨਾ ਕੋਇ, ਵਾਰ ਹੋਏ ਸਭ ਮਿਲੇਂਗੇ, ਬੱਝੇ ਚਰਨ ਜੋ ਹੋਏ।
Sachi Suchi Gurbani Ate Gurmat Vichar.
ਆ ਜਾਓ, ਆ ਜਾਓ ਸਾਹਿਬ ਜੀ, ਆ ਜਾਓ। ਤੇ ਅੱਜ ਬਾਈਪਾਸ ਜਾ ਰਿਹਾ, ਜਲੰਧਰ ਤੋਂ ਬਾਈਪਾਸ ਜਾ ਰਿਹਾ ਅਟਾਰੀ ਬਾਘਾ ਬਾਰਡਰ ਤੇ, ਇੱਥੇ ਸਰਦਾਰ ਰੇਸ਼ਮ ਸਿੰਘ ਜੀ ਜੋ ਸਾਲਾਨਾ ਜਿਹੜਾ ਠੰਡੇ ਮਿੱਠੇ ਜਲ ਦੇ ਛਬੀਲਾਂ ਦੇ ਲੰਗਰ ਲਾ ਰਹੇ ਆ, ਉਹ ਜਿਹਦੇ ਲੈ ਤੁਸੀਂ ਅਸੀਂ ਦਿਖਾ ਰਹੇ ਹਾਂ ਕਿ ਜੋ ਸ਼ਹੀਦੀ ਦਿਹਾੜੇ ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੇ ਜਿਹੜੇ ਚੱਲ ਰਹੇ ਆ, ਉਹਨਾਂ ਦੇ ਉੱਪਰ ਕੀਤੇ ਜਾ ਰਹੇ ਆ ਸਾਲਾਨਾ ਲੰਗਰ ਪਾਣੀ ਜਿਹੜੇ ਠੰਡੇ ਮਿੱਠੇ ਜਲ ਦੇ ਛਬੀਲਾਂ ਲਾਏ ਰਹੇ ਆ। ਉਹ ਅੰਦਰ ਚੱਲਦੇ ਆ ਜਿੱਥੇ ਸਾਡੀਆਂ ਸਤਿਕਾਰਯੋਗ ਬੇਟੀਆਂ ਔਰ ਭੈਣ ਜੀ ਸੇਵਾ ਜਿਹੜੀ ਬੜੇ ਪਿਆਰ ਦੇ ਨਾਲ ਨਿਭਾ ਰਹੇ ਨੇ ਔਰ ਜੋ ਸੰਗਤਾਂ ਨੂੰ ਜਲ ਪਾਣੀ ਛਕਾਇਆ ਜਾ ਰਿਹਾ ਔਰ ਸੇਵਾ ਜਿਹੜੀਆਂ ਸਾਡੇ ਭੈਣ ਜੀ ਤੇ ਨਾਲ ਸਾਡੀਆਂ ਬੇਟੀਆਂ ਬੜੇ ਸਤਿਕਾਰ ਦੇ ਨਾਲ ਕਰ ਰਹੇ ਨੇ ਤੇ ਸੇਵਾ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਯੋਗਦਾਨ ਸਾਡੀਆਂ ਮਾਣਯੋਗ ਭੈਣਾਂ ਵੱਲੋਂ ਪਾਇਆ ਜਾਂਦਾ ਹੈ ਔਰ ਗੁਰਮੁਖ ਪਰਿਵਾਰ ਵੱਲੋਂ ਜਿਹੜਾ ਠੰਡੇ ਮਿੱਠੇ ਜਲ ਦੇ ਛਬੀਲਾਂ ਲਾਈਆਂ ਜਾ ਰਹੇ। ਆਓ ਅਸੀਂ ਗੱਲ ਕਰਦੇ ਹਾਂ।
ਪਟਿਆਲੇ।
ਤੇ ਦੂਸਰੀ ਚ।
ਦੂਜੀ। EVS, math, English.
ਤੇ ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸ਼ੁਭ ਨਾਮ ਕੀ ਜੀ?
ਰੇਸ਼ਮ ਸਿੰਘ।
ਕਿਹੜਾ ਰੋਡ ਵੱਜਦਾ ਜੀ?
ਇਹ ਮਜੀਠਾ ਰੋਡ।
ਤੇ ਇਹ ਅੱਜ ਜਿਹੜਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਰਹੇ, ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹ ਜੀ ਗੁਰੂ ਅਰਜਨ ਦੇਵ ਜੀ ਦਾ ਪਾਤਸ਼ਾਹ ਦਾ ਜਨਮ ਦਿਹਾੜਾ, ਆਪਣਾ ਸ਼ਹੀਦੀ ਦਿਹਾੜਾ ਸੀਗਾ, ਉਹਦੇ ਕਰਕੇ ਲਾ ਰਹੇ ਆ ਜੀ।
ਤੇ ਇੱਕ ਜਿਹੜੀ
ਸੁੱਖ ਸ਼ਾਂਤੀ ਰਵੇ।
ਖਾਲਸਾ, ਵਾਹਿਗੁਰੂ ਫਤਿਹ। ਮਨਪ੍ਰੀਤ ਸਿੰਘ ਨਾਂ ਹੈ।
ਹਾਂ, ਤੇ ਬੇਟਾ ਅੱਜ ਜਿਹੜੇ ਛਬੀਲਾਂ ਲਾਈਆਂ ਜਾ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਕਰਕੇ ਜੋ ਲੱਗਦੇ ਆ ਜਲਾਂ ਦੇ ਲੰਗਰ, ਉਹ ਚੱਲ ਰਹੇ ਆ, ਹਰ ਸਾਲ ਲਾਉਂਦੇ ਆ, ਪਰਮਾਤਮਾ ਦੀ ਕਿਰਪਾ ਆ। ਹਾਂਜੀ।
ਹੋਰ?
ਯੂਥ ਨੂੰ ਇਹੀ ਮੈਸੇਜ ਹੈ, ਬਸ ਪਰਮਾਤਮਾ ਦਾ ਨਾਮ ਲੈਣਾ ਆ, ਹੁਣ ਆਪਣਾ ਨਸ਼ਿਆਂ ਵੱਲ ਨਹੀਂ ਜਾਣਾ ਤੇ ਆਪਣਾ ਅੱਗੇ ਵਧਣਾ ਆ। ਪੰਜਾਬ ਨੂੰ ਆਪਾਂ ਥੋੜ੍ਹਾ ਜਿਹਾ ਵਾਪਸ ਲੈ ਕੇ ਆਉਣਾ ਹੈ ਜੋ ਮਾੜੇ ਹਾਲਾਤਾਂ 'ਚ ਲੰਘ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਤੇ ਉਹਨਾਂ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਸੇਵਾਵਾਂ ਕਰਾ ਰਹੇ ਹਾਂ ਤੇ ਵਾਹਿਗੁਰੂ ਕਿਰਪਾ ਕਰੇ, ਫਿਊਚਰ 'ਚ ਵੀ ਇੱਦਾਂ ਹੀ ਸੇਵਾ ਕਰਦੇ।
Sachi Suchi Gurbani Ate Gurmat Vichar.